ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਆਗੂ। ਅੱਜ ਅਸੀਂ ਡੀਸੀ ਦਫ਼ਤਰ ਮੂਹਰੇ muktsar ਦੇ ਮੋਰਚਾ ਲਾਇਆ ਹੋਇਆ। ਇਹ ਪੱਕਾ ਮੋਰਚਾ ਹੈਗਾ, ਸਾਡਾ ਪੱਕਾ ਧਰਨਾ ਹੈਗਾ। ਇਹ ਜੋ ਸਾਡੇ ਕਿਸਾਨ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜੋ ਹੜ੍ਹਾਂ ਦੇ ਕਾਰਨ ਉੱਥੋਂ ਦੀ ਜ਼ਮੀਨ ਪ੍ਰਭਾਵਿਤ ਹੋਈ ਹੈਗੀ ਹੜ੍ਹਾਂ ਕਾਰਨ, ਉਹਨੂੰ ਲਗਾਤਾਰ ਵਾਹ ਕੇ ਬੀਜਣ ਵਾਸਤੇ ਕਣਕ ਹੈ ਜਿਹੜੀ ਉਹ ਸਾਡੇ ਕਿਸਾਨ ਦੇਣ ਗਏ ਸੀਗੇ। ਉਹ ਜਦੋਂ ਦੇਖ ਕੇ ਵਾਪਸ ਆ ਰਹੇ ਸੀ, ਐਕਸੀਡੈਂਟ ਹੋਇਆ। ਐਕਸੀਡੈਂਟ ਦੇ ਨਾਲ ਰੋਡਵੇਜ਼ ਦੀ ਬੱਸ ਦੇ ਨਾਲ ਸਾਡੇ ਉਹ ਕਿਸਾਨ ਇੱਕ ਸ਼ਹੀਦ ਹੋਇਆ ਤੇ ਇੱਕ ਸਾਡਾ ਕਿਸਾਨ ਜ਼ਖਮੀ ਹੈ, ਉਹ ਡੀਐਮਸੀ ਦੇ ਵਿੱਚ ਇਲਾਜ ਅਧੀਨ ਚੱਲ ਉਹਦਾ ਇਲਾਜ ਚੱਲ ਰਿਹਾ। ਇਹ ਪਹਿਲਾਂ ਵੀ ਮੰਗਾਂ ਡੀਸੀ ਸਾਹਿਬ ਨਾਲ ਹੋਈਆਂ ਨੇ, ਸਾਡਾ ਵਫਦ ਉਹਨਾਂ ਨੂੰ ਮਿਲਿਆ ਹੈਗਾ, ਉਦੋਂ ਉਹਨਾਂ ਨੇ ਵਿਸ਼ਵਾਸ ਦਿਵਾਇਆ, ਪਰ ਉਹਦੇ ਤੇ ਕਾਰਵਾਈ ਕੋਈ ਉਵੇਂ ਨਹੀਂ ਕੀਤੀ ਜਿਹਦੇ ਨਾਲ ਪਰਿਵਾਰਾਂ ਨੂੰ ਇਨਸਾਫ ਮਿਲ ਸਕੇ। ਹੁਣ ਅਸੀਂ ਕੱਲ੍ਹ ਬਠਿੰਡੇ ਜ਼ਿਲ੍ਹੇ ਦੀ ਮੀਟਿੰਗ ਕੀਤੀ ਹੈ, ਦੂਸਰੇ ਜ਼ਿਲ੍ਹਿਆਂ ਨੇ ਵੀ ਮੀਟਿੰਗ ਕੀਤੀ ਹੈ ਤੇ ਫੈਸਲਾ ਕੀਤਾ ਹੈਗਾ ਕਿ ਅੱਜ ਤੋਂ ਇਹ ਮੋਰਚਾ ਲਗਾਤਾਰ ਚੱਲੂਗਾ ਪਰਿਵਾਰਾਂ ਨੂੰ ਇਨਸਾਫ ਲੈਣ ਦੇ ਲਈ। ਖਾਸ ਕਰਕੇ ਸਾਡੇ ਜਿਹੜੇ ਕੋਟਕਪੂਰਾ ਕਿਸਾਨ ਹਰਜੀਤ ਬਾਈ ਸ਼ਹੀਦ ਹੋਇਆ ਹੈਗਾ, ਉਹਨਾਂ ਦੇ ਪਰਿਵਾਰ ਨੂੰ ਦਸ ਲੱਖ ਰੁਪਈਆ ਮੁਆਵਜ਼ਾ, ਇੱਕ ਜੀ ਨੂੰ ਨੌਕਰੀ, ਉਹਨਾਂ ਸਿਰ ਚੜ੍ਹਿਆ ਕਰਜ਼ਾ ਖਤਮ ਕੀਤਾ ਜਾਵੇ, ਲੀਕ ਮਾਰੀ ਜਾਵੇ, ਇਹ ਉਸ ਪਰਿਵਾਰ ਨਾਲ ਸੰਬੰਧਿਤ ਮੰਗ ਹੈ। ਤੇ ਦੂਸਰੀ ਜਿਹੜਾ ਸਾਡਾ ਬਾਈ ਜ਼ਖਮੀ ਹੈ ਨੰਗਲ ਤੋਂ, ਉਹਦਾ ਜਿਹੜਾ ਇਲਾਜ ਸਰਕਾਰ ਕਰਾਵੇ, ਕਿਉਂਕਿ ਸਾਡੀ ਜਥੇਬੰਦੀ ਨੇ ਸ਼ੁਰੂ ਤੋਂ ਪਿਰਤ ਪਾਈ ਹੋਈ ਹੈ ਕਿ ਜਦੋਂ ਅਸੀਂ ਸੰਘਰਸ਼ ਕਰਦੇ ਹਾਂ, ਕਿਸੇ ਵੀ ਕਿਸਮ ਦਾ ਮਸਲਾ ਚੱਕ ਕੇ ਉਹਦੇ ਤੇ ਤਾਨ ਲਾਉਣੇ ਆ, ਉਸ ਦੌਰਾਨ ਜਦੋਂ ਵੀ ਕੋਈ ਘਟਨਾ ਵਾਪਰਦੀ ਹੈ ਤਾਂ ਸਰਕਾਰ ਤੋਂ ਉਹਦੀ ਭਰਪਾਈ ਕਰਵਾਈ ਜਾਂਦੀ ਰਹੀ ਹੈ। ਪਰ ਜਿਵੇਂ ਜਿਵੇਂ ਸਰਕਾਰਾਂ, ਅਕਾਲੀਆਂ ਦੇ ਸਮੇਂ ਵੀ, ਕਾਂਗਰਸ ਦੇ ਸਮੇਂ ਵੀ ਤੇ ਆਪ ਸਰਕਾਰ ਦੇ ਸਮੇਂ ਵੀ ਅਸੀਂ ਇਹ ਮੰਗਾਂ ਮਨਵਾਈਆਂ ਨੇ। ਪਰ ਜਦੋਂ ਹੁਣ ਗੱਲ ਕਰਦੇ ਹਾਂ ਇਹ ਕਿ ਜਿੱਥੇ ਸਰਕਾਰਾਂ ਦਾ ਰੋਲ ਬਣਦਾ ਸੀ ਕਿ ਉਹ ਹੜ੍ਹ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਲੋਕ ਉਹਨਾਂ ਦੀ ਬਾਂਹ ਫੜਦੀ, ਉਹਨਾਂ ਦੀਆਂ ਜ਼ਮੀਨਾਂ ਨੂੰ ਵਾਹੁੰਦੀ, ਕਣਕ ਬੀਜਦੀ, ਪਰ ਉਹਦੇ ਵਿੱਚੋਂ ਬਿਲਕੁਲ ਫੇਲ ਸਾਬਤ ਹੋਈ ਹੈ। ਕੋਈ ਇੱਥੋਂ ਦਾ ਪ੍ਰਸ਼ਾਸਨ ਨਹੀਂ ਉਹਨਾਂ ਦੀ ਬਾਂਹ ਫੜਨ ਗਿਆ, ਕੋਈ ਸਰਕਾਰ ਨੇ ਜਿਹੜੇ ਐਲਾਨ ਵੀ ਕੀਤੇ ਆ ਉੱਥੋਂ ਤੱਕ ਉਹਨਾਂ ਤੱਕ ਨਹੀਂ ਪਹੁੰਚੇ। ਪਿੰਡਾਂ ਦੇ ਵਿੱਚੋਂ ਜਥੇਬੰਦੀਆਂ ਦੇ ਰਾਹੀਂ ਲੋਕਾਂ ਨੇ ਕਣਕ ਵੀ ਇਕੱਠੀ ਕੀਤੀ ਹੈ, ਬਿਸਤਰੇ ਵੀ ਇਕੱਠੇ ਕੀਤੇ ਹੈ, ਸੂਟ ਵੀ ਇਕੱਠੇ ਕੀਤੇ ਹੈ, ਤੂੜੀ ਵੀ ਉਹਨਾਂ ਲੋਕਾਂ ਤੱਕ ਪਹੁੰਚਾਈ ਹੈ, ਡੀਜ਼ਲ ਵਾਸਤੇ ਵੀ ਪੈਸੇ ਦਿੱਤੇ ਹੈਗੇ ਨੇ। ਯਾਨੀ ਕਿ ਇੱਕੋ ਵੱਡੀ ਮੁਹਿੰਮ ਚੱਲੀ ਹੋਈ ਆ। ਉਸ ਮੁਹਿੰਮ ਦੇ ਵਿੱਚ ਇਹ ਸਾਡੇ ਕਿਸਾਨ ਆਉਣ ਸਮੇਂ ਸ਼ਹੀਦ ਹੁੰਦੇ ਆ, ਜ਼ਖਮੀ ਹੁੰਦੇ ਆ। ਕਿ ਇੱਥੋਂ ਦੇ ਡੀਸੀ ਨੂੰ ਪਤਾ ਨਹੀਂ, ਕਿ ਮੁੱਖ ਮੰਤਰੀ ਨੂੰ ਪਤਾ ਨਹੀਂ ਹੈਗਾ, ਪਰ ਜਾਣੀ ਕਿ ਘੋਲ ਵੱਟੀ ਹੋਈ ਹੈ ਕਿ ਲੋਕਾਂ ਨੂੰ ਦੇਣਾ ਹੀ ਕੱਖ ਨਹੀਂ ਹੈਗਾ ਤੇ ਇਹਨਾਂ ਮੁੱਦਿਆਂ ਤੋਂ ਆਪਦਾ ਜਿਹੜਾ ਧਿਆਨ ਉੱਧਰ ਲਾਉਣਾ ਨਹੀਂ, ਇਹਨਾਂ ਮੁੱਦਿਆਂ ਨੂੰ ਜਾਣੀ ਕਿ ਅਣਗੌਲਿਆ ਕਰਨਾ ਹੈਗਾ। ਪਰ ਪੰਜਾਬ ਦੇ ਲੋਕ ਹੈ ਜਿਹੜੇ ਸੰਘਰਸ਼ੀਲ ਲੋਕ ਹੈ, ਸੰਘਰਸ਼ੀਲ ਜਥੇਬੰਦੀਆਂ, ਉਹ ਇਹਨਾਂ ਮੁੱਦਿਆਂ ਨੂੰ ਗਾਇਬ ਨਹੀਂ ਹੋਣ ਦੇਣਗੀਆਂ, ਸੀਨ ਤੇ ਲਿਆਉਣਗੀਆਂ, ਹੱਲ ਵੀ ਕਰਨੀ ਹੈ ਤੇ ਕਰਾਉਣਗੀਆਂ ਵੀ। ਅੱਜ ਚਾਹੇ ਅਸੀਂ ਇੱਥੇ ਮੋਰਚਾ ਲਾਇਆ ਹੈਗਾ, ਪਹਿਲਾ ਦਿਨ ਹੈ, ਇਹ ਲਗਾਤਾਰ ਇਸ ਮੋਰਚੇ ਦੀ ਗਿਣਤੀ ਵੀ ਵਧੂਗੀ ਤੇ ਇਸ ਮੋਰਚੇ ਨੇ ਜਿਹੜੇ ਆਪਦੇ ਆਉਣ ਵਾਲੇ ਸਮੇਂ ਦੇ ਵਿੱਚ ਰੁੱਖ ਹੈ।
ਭਰੋਸਾ ਕੀ ਦਵਾਇਆ ਸੀ ਡੀਸੀ ਸਾਹਿਬ ਨੇ ਜਦੋਂ ਤੁਸੀਂ ਤੁਹਾਡਾ ਵਫਦ ਮਿਲਿਆ ਸੀ? ਕਿਉਂਕਿ ਨੌਬਤ ਹੀ ਇੱਥੋਂ ਤੱਕ ਆ ਗਈ ਜਿਹੜਾ ਕਿ ਤੁਹਾਨੂੰ ਧਰਨਾ ਲਾਉਣਾ ਪਿਆ?
ਉਹਨਾਂ ਨੇ ਇਹੀ ਕਿਹਾ ਸੀ ਕਿ ਜੋ ਤੁਹਾਡੀਆਂ ਮੰਗਾਂ ਨੇ ਅਸੀਂ ਇਹਨਾਂ ਨੂੰ ਪੂਰੀਆਂ ਕਰਾਂਗੇ। ਉਹਨਾਂ ਮੰਗਾਂ ਨੂੰ ਉਹਨਾਂ ਨੇ ਦੇਖਿਆ ਤੱਕ ਵੀ ਨਹੀਂ। ਉਹ ਜਿਹੜਾ ਮੰਗ ਪੱਤਰ ਦੇ ਕੇ ਗਏ ਨੇ ਸਾਡੇ ਵਰਕਰ ਆਗੂ, ਉਹਨਾਂ ਨੂੰ ਉਹਨਾਂ ਨੇ ਦੇਖਣ ਦੀ ਬਜਾਏ ਯਾਨੀ ਕਿ ਰੱਦੀ ਦੀ ਟੋਕਰੀ 'ਚ ਸਿੱਟਿਆ।
ਹੂੰ।
ਹੁਣ ਇਹ ਪੱਕਾ ਮੋਰਚਾ ਲੱਗਿਆ ਹੋਇਆ ਜੀ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਓਨਾ ਚਿਰ ਇੱਥੇ ਅਸੀਂ ਸਾਰੇ ਡਟੇ ਹੋਏ ਹਾਂ।
ਤੇ ਡੀਸੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਸਮਝ?
ਦੇਖੋ, ਇਹ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਜੋ ਹੜ੍ਹ ਪ੍ਰਭਾਵਿਤ ਏਰੀਏ ਦੀ ਮਦਦ ਦੇ ਵਿੱਚ ਅਸੀਂ ਮੁਹਿੰਮ ਚੱਲੀ ਹੋਈ ਹੈ, ਉਸ ਮੁਹਿੰਮ ਦੇ ਤਹਿਤ ਸਾਡੇ ਫਰੀਦਕੋਟ ਵਾਲੇ ਸਾਥੀ ਬੀਜ ਵੰਡ ਕੇ ਆਏ ਸੀ ਗਿਆਰਾਂ ਤਰੀਕ ਨੂੰ। ਉਹ ਉਹਨਾਂ ਦਾ ਮੁੜਦਿਆਂ ਦਾ ਇੱਥੇ muktsar ਦੇ ਏਰੀਏ ਦੇ ਵਿੱਚ ਉਹਦੇ ਕਰਨ ਦੇ ਨੇੜੇ ਉੱਥੇ ਐਕਸੀਡੈਂਟ ਹੋ ਗਿਆ, ਜਿਹੜੀ ਨੂੰ ਰੋਡਵੇਜ ਦੀ ਬੱਸ ਨੇ ਸਿੱਧੀ ਟੱਕਰ ਮਾਰਤੀ। ਉਹਦੇ ਵਿੱਚ ਸਾਡਾ ਇੱਕ ਸਾਥੀ ਹਰਜੀਤ ਸਿੰਘ ਕੋਟਕਪੂਰਾ, ਉਹ ਦੀ ਮੌਤ ਹੋ ਗਈ, ਸ਼ਹੀਦ ਹੋ ਗਿਆ। ਦੂਜਾ ਸਾਥੀ ਸਾਡਾ ਬਲਵੰਤ ਸਿੰਘ ਹੈ ਨੰਗਲ ਤੋਂ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ, ਡੀਐਮਸੀ ਹਸਪਤਾਲ ਦਾਖਲ ਹੈ। ਅਸੀਂ ਅਗਲੇ ਦਿਨ ਹੀ ਡੀਸੀ ਸਾਹਿਬ ਨੂੰ ਮਿਲੇ ਹਾਂ। ਸਾਡੀ ਜਥੇਬੰਦੀ ਦੀ ਰਵਾਇਤ ਆ, ਅਸੀਂ ਜੋ ਵੀ ਇਹ ਸੰਘਰਸ਼ ਦੌਰਾਨ ਜਿਹਦੀ ਸ਼ਹੀਦੀ ਹੁੰਦੀ ਹੈ, ਜਾਨ ਦੀ ਬਾਜੀ ਲੱਗਦੀ ਹੈ, ਉਹਨੂੰ ਅਸੀਂ ਦਸ ਲੱਖ ਮੁਆਵਜ਼ਾ, ਨੌਕਰੀ ਤੇ ਕਰਜ਼ਾ ਖਤਮ, ਇਹ ਮੰਗਾਂ ਮਨਾਉਣੇ ਆ ਤੇ ਜਿਹੜਾ ਕੋਈ ਇਲਾਜ ਅਧੀਨ ਆ ਉਹਦਾ ਸਰਕਾਰ ਆਪਦੇ ਸਰਕਾਰੀ ਖਰਚੇ ਤੇ ਇਲਾਜ ਕਰੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਬਾਰਾਂ ਤਰੀਕ ਨੂੰ ਇਹ ਵੱਡਾ ਜਨਤਕ ਜੱਥ ਜਥੇਬੰਦੀਆਂ ਦਾ ਡੈਪੂਟੇਸ਼ਨ ਮਿਲੇ ਆ, ਮੰਗ ਪੱਤਰ ਦਿੱਤਾ ਹੈ। ਉਦੋਂ ਹੀ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਵੀ ਇੱਕ ਦੋ ਦਿਨਾਂ ਦੇ ਵਿੱਚ ਹੀ ਅਸੀਂ ਮਸਲਾ ਹੱਲ ਕਰ ਦਿਆਂਗੇ। ਅਸੀਂ ਕਿਹਾ ਸੀ ਵੀ ਤੁਰੰਤ ਜਿਹੜਾ ਮੁਆਵਜ਼ੇ ਦਾ ਪ੍ਰਬੰਧ ਤੁਰੰਤ ਕਰੋ, ਦੂਜੀਆਂ ਚੱਲ ਤੁਸੀਂ ਸਿਫਾਰਸ਼ਾਂ ਕਰਨੀਆਂ, ਉਹ ਹਾਲੇ ਤੱਕ ਇਹਨਾਂ ਨੇ ਕੁਛ ਨਹੀਂ ਕਰਿਆ। ਉਸ ਤੋਂ ਬਾਅਦ ਫਿਰ ਅਸੀਂ ਫੇਰ ਮੰਗ ਪੱਤਰ, ਯਾਦ ਪੱਤਰ ਦਿੱਤਾ ਉਹਨਾਂ ਨੂੰ, ਏਡੀਸੀ ਨੂੰ ਮਿਲੇ ਆ ਸੋਲਾਂ ਤਰੀਕ ਨੂੰ। ਅੱਜ ਫੇਰ ਅੱਜ ਤੱਕ ਜਾਣੀ ਉਹਨਾਂ ਨੇ ਕਰਿਆ ਕੁਛ ਨਹੀਂ। ਆਹ ਕੱਲ੍ਹ ਸੋਮਵਾਰ ਦਾ ਵਾਅਦਾ ਕੀਤਾ ਸੀਗਾ ਵੀ ਸੋਮਵਾਰ ਨੂੰ ਅਸੀਂ ਇਹ ਮਸਲਾ ਹੱਲ ਕਰ ਦਿਆਂਗੇ, ਕੱਲ੍ਹ ਸੋਮਵਾਰ ਵੀ ਲੰਘ ਗਿਆ। ਇਸ ਕਰਕੇ ਫਿਰ ਅਸੀਂ ਆਪਦੀ ਉਹ ਮੰਗਾਂ ਮਨਾਉਣ ਖਾਤਰ ਵੀ ਪਰਿਵਾਰ ਨੂੰ ਮੁਆਵਜ਼ਾ ਮਿਲੇ, ਨੌਕਰੀ ਹੋ ਮਿਲੇ, ਉਹਦਾ ਕਰਜ਼ਾ ਖਤਮ ਹੋਵੇ ਤੇ ਉਸ ਸਾਥੀ ਦਾ ਸਾਡੇ ਦਾ ਸਰਕਾਰੀ ਖਰਚ ਤੇ ਇਲਾਜ ਹੋਵੇ ਤੇ ਜਿਹੜੀ ਇਹ ਘਟਨਾ ਦਾ ਜ਼ਿੰਮੇਵਾਰ ਬਣਦਾ ਉਹਦੇ ਤੇ ਇਨਕੁਆਇਰੀ ਕਰਕੇ ਕਾਰਵਾਈ ਹੋਵੇ।
ਡੀਸੀ ਸਾਹਿਬ ਨੇ ਭਰੋਸਾ ਕੀ ਦਵਾਇਆ ਜਦੋਂ ਤੁਸੀਂ ਬਾਰਾਂ ਤਰੀਕ ਨੂੰ ਮਿਲੇ ਸੀ, ਲੇਕਿਨ ਅੱਜ ਸੰਘਰਸ਼ ਦਾ ਰਾਹ ਅਪਣਾਉਣਾ ਪੈ ਗਿਆ?
ਉਹ ਤਾਂ ਉਦੋਂ ਹੀ ਕਹਿੰਦੇ ਸੀ ਬਸ ਅਸੀਂ ਕੱਲ੍ਹ ਨੂੰ ਹੀ ਮਸਲਾ ਹੱਲ ਕਰ ਦਿਆਂਗੇ। ਤੇ ਡੀਸੀ ਸਾਹਿਬ ਨੂੰ ਅਸੀਂ ਇਹ ਵੀ ਕਿਹਾ ਸੀ ਉਹਦੇ ਨਾਲ ਹੀ ਨਾਲ ਹੀ ਵੀ ਡੀਸੀ ਸਾਹਿਬ ਸਾਡੀ ਮਜਬੂਰੀ ਨਾ ਬਣਾਓ, ਸਾਨੂੰ ਇਸ ਗੱਲ ਤੇ ਐਜੀਟੇਸ਼ਨ ਕਰਨੀ ਪਵੇ। ਸਾਡੇ ਸਾਥੀ ਦੀ ਡੈੱਡ ਬੋਡੀ ਹੈ ਤੇ ਤੁਹਾਡੇ ਮੋਰਚਰੀ 'ਚ ਪਈ ਹੈ ਡੈੱਡ ਬੋਡੀ, ਉਸੇ ਤੇ ਪਈ ਅਸੀਂ ਆਹ ਤੁਸੀਂ ਅਸੀਂ ਸਤਾਰਾਂ ਤਰੀਕ ਨੂੰ ਉਹਦਾ ਸੰਸਕਾਰ ਕੀਤਾ। ਸੋ ਇਸ ਕਰਕੇ ਜਾਣੀ ਇੰਨੇ ਦਿਨ ਡੈੱਡ ਬੋਡੀ ਵੀ ਉੱਥੇ ਪਈ ਰਹੀ ਹੈ, ਪਰ ਟੱਸ ਤੋਂ ਮਸ ਨਹੀਂ ਹੋਈ ਉਹ। ਇਸ ਕਰਕੇ ਸਾਨੂੰ ਇਹਦਾ ਜ਼ਿੰਮੇਵਾਰ ਬਣਦਾ ਡੀਸੀ ਸਾਹਿਬ। ਇਹ ਉਦੋਂ ਦਾ ਸਰਕਾਰ ਨਾਲ ਤਾਂ ਗੱਲ ਕਰਦਾ, ਜਦੋਂ ਸਗਾ ਹੁਣ ਪੜਤਾਲ ਕਰੀ ਹੈ, ਕਹਿੰਦੇ ਵੀ ਡੀਸੀ ਸਾਹਿਬ ਤਾਂ ਛੁੱਟੀ ਤੇ ਚਲੇ ਗਏ। ਇੰਨੀ ਅਣਗਹਿਲੀ ਜਾਣੀ ਲੋਕਾਂ ਨੂੰ ਕੌਲਦੇ ਕੋਈ ਨਹੀਂ। ਇਸ ਕਰਕੇ ਅਸੀਂ ਇਹ ਪੱਕਾ ਮੋਰਚਾ ਲਾਇਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਉਹ ਦਸ ਲੱਖ ਮੁਆਵਜ਼ੇ ਦਾ ਤੁਰੰਤ ਪੱਕਾ ਪ੍ਰਬੰਧ ਕਰਨ, ਬਾਕੀ ਮੰਗਾਂ ਮੰਨ ਕੇ ਅੱਗੇ ਤੋਰਨ, ਤੇ ਵਰਨਾ ਨਹੀਂ ਇਹ ਸਾਡਾ ਪੱਕਾ ਮੋਰਚਾ ਇੱਥੇ ਚੱਲੂਗਾ।